ਹੈਲੋ।
ਹੈਲੋ।
ਤੇਰਾ ਚਾਚਾ ਬੋਲਦਾ ਸੀ, ਹਰਨਾਮ ਸਿੰਘ।
ਹਾਂਜੀ।
ਐਂ ਕਿਵੇਂ ਬੋਲਦੀ ਆਂ ਰੁੱਖੀ ਜੀ?
ਐਵੇਂ ਬੋਲਦੀ ਆ।
ਹੂੰ ਹੁਣ ਤਾਂ ਮੀਂਹ ਬਥੇਰੇ ਹੁਣ ਤਾਂ ਮੀਂਹ ਬਥੇਰੇ ਪਈ ਜਾਂਦੇ ਆ, ਹੁਣ ਅਜੇ ਵੀ ਰੁੱਖੀ ਆ?
ਕਿਵੇਂ? ਨਹੀਂ ਨਹੀਂ ਰੁੱਖੀ ਮੈਂ ਤਾਂ ਆਮ, ਮੀਂਹ ਤਾਂ ਬਥੇਰੇ ਪਈ ਜਾਂਦੇ ਆ, ਠੀਕ ਆ ਮੈਂ, ਤੁਸੀਂ ਕਿਵੇਂ ਹੋ?
ਹੁਣ ਮੀਂਹ ਪਈ ਜਾਂਦਾ ਹੈ ਤੇ ਚਾਚੀ ਤੇਰੀ ਪਈ ਹੈ ਜਾਪੇ 'ਚ।
ਅੱਛਾ।
ਹਨਾ?
ਹੂੰ।
ਤੇ ਤਾਂ ਕਰਕੇ ਫਿਰ ਮੈਂ ਕਿਵੇਂ ਹੋ ਸਕਦਾ, ਤੂੰ ਆਪ ਜਾਣਦੀ ਹੈ ਚੰਗੇ ਤਰੀਕੇ ਨਾਲ।
ਤਾਂ ਫਿਰ ਯਾਦ ਆਈ ਹੈ, ਹੈਂ?
ਯਾਦ ਤਾਂ ਦੇਖੋ ਉਦੋਂ ਹੀ ਆਉਂਦੀ ਹੈ ਵੀ ਮੀਂਹ ਦੀ ਕੁੱਟੀ ਤੇ ਜਾਪੇ ਦੀ ਉੱਠੀ ਦਾ ਸਵਾਦ ਹੀ ਵੱਖਰਾ, ਹਨਾ?
ਉਹ ਤਾਂ ਹੈ ਹੀ ਫਿਰ।
ਹੂੰ।
ਉਹ ਤਾਂ ਹੈ ਹੀ ਫਿਰ।
ਹੂੰ। ਹਾਂ, ਹੋਰ ਕੀ ਕਰੀ ਜਾਂਦੀ ਸੀ?
ਕੁਛ ਨੀ, ਬਸ ਘਰੇ ਹੀ ਲੱਗੀ ਪਈ ਕੋਈ ਕੰਮ ਧੰਦਾ।
ਕਿਵੇਂ?
ਮੰਜਿਆਂ ਦੀਆਂ ਚਾਦਰਾਂ ਲਾਈ ਜਾਂਦੀ ਆ।
ਅੱਛਾ, ਚਾਦਰਾਂ ਲਾਈ ਜਾਂਦੀ ਆ।
ਹੂੰ।
ਤੇ ਹੋਰ ਫਿਰ, ਹੋਰ ਨਵੀਂ ਤਾਜ਼ਾ ਕੀ ਆ ਫਿਰ?
ਬਸ ਨਵੀਂ ਤਾਜ਼ਾ ਕੁਛ ਨੀ, ਤੁਸੀਂ ਦੱਸੋ ਤੁਹਾਡਾ ਹਾਲ ਕੀ ਹੈ?
ਸਾਡਾ ਹਾਲ ਕੀ ਪੁੱਛਦੇ ਹੋ, ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ। ਸਾਡਾ ਕੀ ਹਾਲ, ਸਾਡਾ ਕੀ ਹਾਲ ਪੁੱਛਦੀ ਆ ਤੈਨੂੰ ਹਾਲ ਦੇਖ, ਸਾਰੇ ਹਾਲ ਤੈਨੂੰ ਦੱਸ ਤੇ
ਓਏ ਹੋਏ। ਹੂੰ।
ਵੀ ਮੇਰਾ ਕਰੀ ਜਾਂਦਾ ਹੈਗਾ ਜੀ।
ਅੱਛਾ।
ਤੇ ਚਾਚੀ ਤੇਰੀ ਪਈ ਹੈ ਜਾਪੇ 'ਚ। ਹੁਣ ਦੱਸ ਮੇਰਾ ਹੱਲ ਦੱਸ ਵੀ ਮੇਰਾ ਹੱਲ ਕਿਵੇਂ ਹੋਊਗਾ?
ਅੱਛਾ।
ਹੂੰ।
ਹੱਲ ਹੱਲ ਕਿਵੇਂ ਕਰਾਂ ਹੁਣ, ਮੈਂ ਆਵਾਂ ਕਿ ਤੁਸੀਂ ਆਓਗੇ ਫਿਰ?
ਜਿਵੇਂ ਮਰਜ਼ੀ ਕਰ ਲਾ, ਆਪਾਂ ਤਾਂ ਦੇਖ ਲਾ ਪ੍ਰੋਗਰਾਮ ਬਣਾਉਣਾ ਹੈ ਆਪਾਂ ਤਾਂ, ਹੁਣ ਜੀ ਕਰੀ ਜਾਂਦਾ ਮੇਰਾ ਤਾਂ ਪੂਰਾ, ਮੀਂਹ 'ਚ ਗਿੱਲਾ ਹੋਇਆ ਮੈਂ ਤੇ ਛਾਪ ਛਾਪਟ ਪੂਰੀ ਚੱਕੀ ਪਈ ਹੈ ਮੇਰੀ ਇਸ ਟਾਈਮ।
ਹੂੰ। ਅੱਛਾ ਜੀ।
ਹੂੰ, ਛਾਪਟ ਪੂਰੀ ਕੰਮ ਕਰੀ ਜਾਂਦੀ ਹੈ ਇਸ ਟਾਈਮ ਜੋਰਾਂ ਸ਼ੋਰਾਂ ਤੇ।
ਫਿਰ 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 ਐਂ ਕਰੋ ਜੀ, ਤੁਸੀਂ ਆ ਜਾਓ ਜੀ ਘਰੇ।
ਹੂੰ। ਪਰ ਇੱਕ ਗੱਲ ਆ ਤਾਂ ਮੈਂ ਜਾਂਦਾ, ਪਰ ਐਂ ਤਾਂ ਹੈ ਨਹੀਂ, ਉਹ ਤਾਂ ਹੈ ਨਹੀਂ ਕਿ ਘਰੇ ਤੇਰਾ ਬੁੜਾ ਤਾਂ ਘਰੇ ਹੈ ਨਹੀਂ।
ਹੂੰ। ਹੈ ਨੀ ਗਾ ਘਰੇ, ਹੈ ਨੀ।
ਮੈਨੂੰ ਤਾਂ ਡਰ ਜਿਹਾ ਵੀ ਰਹਿੰਦਾ ਨਾ ਵੀ ਹੁਣ ਮੀਂਹ ਕਣੀ ਦੀ ਰੁੱਤ ਹੈ।
ਨਹੀਂ, ਹੈ ਨੀ ਗਾ ਘਰੇ।
ਹੂੰ, ਹੈ ਨੀ ਗਾ।
ਐ ਹਾਂ।
ਹੂੰ। ਤੇ ਫਿਰ ਕਿਵੇਂ ਕਰੀਏ?
ਆ ਜਾਓ ਜੀ ਤੁਸੀਂ ਫਿਰ, ਇਹ ਬਾਹਲੀ ਐਮਰਜੈਂਸੀ ਹੈ ਤਾਂ।
ਮੇਰੀ ਗੱਲ ਇੱਥੇ ਇੱਥੇ ਨਾ ਮੇਰੀ ਮੇਰੀ ਗੱਲ ਸੁਣ, ਐਮਰਜੈਂਸੀ ਦੀ ਗੱਲ ਇਹ ਹੈ ਵੀ ਘਰੇ ਤਾਂ ਦੇਖੋ ਸੌ ਉਹ ਹੁੰਦਾ ਇੱਧਰ ਉੱਧਰ ਦਾ ਕੰਮ, ਹਨਾ?
ਹੂੰ।
ਆਪਾਂ ਕਿਤੇ ਪਾਸੇ ਨਾ ਚੱਲ ਵੜੀਏ ਕਿਤੇ।
ਪਾਸੇ ਤਾਂ ਫਿਰ ਸੁਬਾਹ ਜਾਇਆ ਜਾਊਗਾ, ਹੁਣ ਨਹੀਂ ਜਾਇਆ ਜਾਣਾ।
ਕਿਉਂ, ਹਜੇ ਕੀ ਹੈ, ਹਜੇ ਤਾਂ ਇੱਕ ਸਵਾ ਇੱਕ ਹੋਇਆ ਹੈ। ਫਿਰ ਕੀ ਮੀਂਹ ਨਾਲ ਥੋੜਾ ਮੌਸਮ ਨਜ਼ਾਰਾ ਬੜਾ ਆਊਗਾ ਬਾਹਰ ਜਾ ਕੇ, ਆ ਵੀ ਦੇਖ।
ਅੱਛਾ ਜੀ।
ਹਾਂ, ਨਜ਼ਾਰਾ ਬਹੁਤ ਆਊਗਾ ਬਾਹਰ ਜਾ ਕੇ।
ਚੱਲੋ ਫਿਰ।
ਹੂੰ।
ਚੱਲੋ ਫਿਰ।
ਤੈਨੂੰ ਆਉਂਦਾ ਨਜ਼ਾਰਾ ਮੇਰੇ ਨਾਲ? ਦੱਸ, ਪਹਿਲਾਂ ਵੀ ਕੀਤਾ ਨਾ ਆਪਾਂ, ਕਿੰਨੇ ਵਾਰੀ ਕਰ ਲਿਆ ਪਹਿਲਾਂ।
ਬਥੇਰਾ ਆਉਂਦਾ, ਕਿਉਂ ਨੀ ਆਉਂਦਾ, ਵਾਧੂ ਆਉਂਦਾ।
ਹੈਂ?
ਵਾਧੂ ਆਉਂਦਾ।
ਸੱਚੀ ਆਉਂਦਾ ਨਜ਼ਾਰਾ?
ਹੂੰ।
ਤੈਨੂੰ ਐ ਨਹੀਂ ਫੀਲ ਆਉਂਦੀ ਵੀ ਇਹ ਤਾਂ ਬੁੱਢਾ ਜਿਹਾ ਹੈਗਾ ਤੇ ਮੈਂ ਇਹਨਾਂ ਕੀ ਕਰਾਂ ਤੇ ਕੀ ਨਾ ਕਰਾਂ?
ਨਹੀਂ, ਐ ਜਮਾ ਹੀ ਨਹੀਂ ਫੀਲ ਹੁੰਦਾ ਮੈਨੂੰ ਬੁੱਢੇ ਠੇਰੇ ਦਾ ਕੁਛ ਵੀ ਨੀ ਇਹੋ ਜਿਹਾ ਮਤਲਬ ਹੀ ਨੀ ਗਾ।
ਹੂੰ, ਅੱਛਾ ਕਿ ਫਿਰ ਤਾਂ ਵਧੀਆ ਗੱਲ ਹੈ ਚਲੋ।
ਹੂੰ ਹੂੰ। ਹੂੰ।
ਭਾਵੇਂ ਮੀਂਹ ਪੈਂਦਾ ਹੋਵੇ, ਹੱਥਾਂ ਵਿੱਚ ਹੱਥ ਹੋਵੇ ਤੇ ਲੱਤਾਂ ਵਿੱਚ ਲੱਤ ਹੋਵੇ।
ਹੂੰ।
ਬਾਹਰੋਂ ਕਿਣਮਣ ਕਣੀਆਂ ਪੈਂਦੀਆਂ ਹੋਣ, ਹਨਾ?
ਹਮ, ਹੁਣ ਤਾਂ ਆਦਤ ਪੈ ਗਈ ਮੈਨੂੰ ਤੁਹਾਡੀ।
ਹੈਂ?
ਹੋਰ।
ਸੱਚੀ ਕਿ?
ਹੋਰ ਮੈਂ ਤਾਂ ਐਂ ਸੋਚਦੀ ਹਾਂ ਵਿਆਹ ਵੀ ਨਾ ਕਰਾਵਾਂ।
ਵਿਆਹ ਦੀ ਕੀ ਲੋੜ ਹੈ ਕਿ ਤੈਨੂੰ ਦੱਸ ਕਰਾਉਣ ਦੀ? ਵਿਆਹ ਵੇਲੇ ਤੋਂ ਬਾਅਦ ਵੀ ਤਾਂ ਬੰਦਾ ਆਹੀ ਕੁਛ ਕਰਦਾ ਹੁੰਦਾ ਜਿਹੜਾ ਕੁਛ ਮੈਂ ਤੈਨੂੰ ਕਰੀ ਜਾਂਦਾ। ਕਿੰਨੇ ਕਿੰਨੇ ਵਾਰੀ ਕਰ ਲਿਆ ਤੂੰ?
ਹਾਂ ਤਾਂ ਮੈਂ ਪੜ੍ਹਾਈ ਦਾ ਬਹਾਨਾ ਲਾ ਕੇ ਵਿਆਹ ਕਰਾਉਂਦੀ ਨਹੀਂ, ਲੱਗੀ ਰਹੂੰਗੀ, ਪੜ੍ਹਨ ਲੱਗੀ ਰਹੂੰਗੀ।
ਬਸ ਪੜ੍ਹੀ ਜਾਈਂ, ਪੜ੍ਹੀ ਜਾਈਂ, ਪੜ੍ਹੀ ਜਾਈਂ, ਪੜ੍ਹ ਪੜ੍ਹ ਕੇ ਨਾ ਸਾਰੀਆਂ ਕਿਤਾਬਾਂ ਮੁਕਾ ਦੀ।
ਹਾਂ, ਤਾਂ ਹੀ ਕਰਨਾ
ਹੈਂ?
ਆਹੀ ਕਰਨਾ ਪਊਗਾ।
ਹਾਂ ਤੇ ਫੇਰ ਫਿਰ ਜੀ ਵੀ ਤਾਂ ਨੀ ਲੱਗਦਾ ਮੇਰਾ। ਜੇ ਤੂੰ ਵਿਆਹ ਕਰਾ ਕੇ ਉੜ ਗਈ ਤਾਂ ਫਿਰ ਕੀ ਕਿਹੜੇ ਮੂੰਹ ਨਾਲ ਆਇਆ ਕਰਾਂਗੇ ਤੇਰੇ ਕੋਲੇ? ਹੈਂ, ਕੀ ਗਲਤ ਗੱਲ ਹੈ?
ਹਾਂ, ਮੈਂ ਵਿਆਹ ਕਰਾਉਂਦੀ ਨਹੀਂ, ਤੁਹਾਡੇ ਰਹੂੰਗੀ ਮੈਂ ਤਾਂ।
ਅੱਛਾ।
ਹਮ।
ਪਰ ਗੱਲ ਜਿਹੜੀ ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ, ਸ਼ਾਇਦ ਤੈਨੂੰ ਨਾ ਪਤਾ ਹੋਵੇ, ਪਤਾ ਕੀ ਹੈ? ਖੰਡ ਨੂੰ ਜਿਹੜੀ ਖੰਡ ਹੁੰਦੀ ਹੈ ਨਾ ਖੰਡ,
ਹਾਂ।
ਉਸ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਮਿੱਠੀ ਹਾਂ, ਪਰ ਜਿਹੜਾ ਉਸਨੂੰ ਖਾਂਦਾ ਨਾ, ਜਿਹਦੇ ਜੀਭ ਤੇ ਲੱਗਦੀ, ਉਹਨੂੰ ਪਤਾ ਲੱਗਦਾ ਵੀ ਉਹ ਕਿੰਨੀ ਕੁ ਮਿੱਠੀ ਹੈ।
ਅੱਛਾ।
ਹੂੰ, ਹੁਣ ਤੈਨੂੰ ਤੇਰਾ ਨਹੀਂ ਪਤਾ ਵੀ ਤੂੰ ਕੀ ਚੀਜ਼ ਹੈ, ਪਰ ਮੈਂ ਤੇਰਾ ਸਵਾਦ ਚੱਖਿਆ ਹੈ ਨਾ,
ਅੱਛਾ।
ਉਹ ਫਿਰ ਮੈਨੂੰ ਪਤਾ ਵੀ ਤੇਰੇ 'ਚ ਗੱਲਬਾਤ ਕੀ ਹੈ।
ਅੱਛਾ।
ਹਾਂ, ਤੇ ਮੈਨੂੰ ਪਤਾ ਤੇਰੇ 'ਚ ਕੀ ਗੱਲਬਾਤ ਹੈ ਤੇ ਨਜ਼ਾਰੇ ਵਾਲੀ ਗੱਲ ਤਾਂ ਤੇਰੇ 'ਚ ਪੂਰੀ ਹੈ। ਸੱਚੀ ਨਜ਼ਾਰਾ ਪੂਰਾ ਭਰ ਰੱਖਿਆ ਰੱਬ ਨੇ ਤੇਰੇ 'ਚ।
ਹਮ, ਉਹ ਤਾਂ ਹੈ ਹੀ। ਹਮ।
ਹੈਗਾ ਨਾ ਕਿ ਹੈ ਨੀ ਗਾ, ਦੱਸ?
ਹੈਗਾ ਹੀ ਆ।
ਤੇ ਹੈਗਾ ਤਾਂ ਹੀ ਤਾਂ ਨਜ਼ਾਰਾ ਆਉਂਦਾ, ਤਾਂ ਹੀ ਤਾਂ ਮੈਂ ਕਹਿੰਦਾ ਵੀ ਨਜ਼ਾਰਾ ਆਉਂਦਾ ਮੈਨੂੰ।
ਹਮ।
ਹੂੰ। ਪਰ ਇੱਕ ਗੱਲ ਦੱਸਾਂ ਤੈਨੂੰ ਮੈਂ,
ਹਮ।
ਜਿਹੋ ਜਿਹੀ ਗੱਲ ਤੇਰੇ 'ਚ ਹੈ ਨਾ, ਉਹ ਤੇਰੀ ਚਾਚੀ 'ਚ ਹੈ ਨੀ ਗੀ।
ਅੱਛਾ ਜੀ।
ਤੇ ਹੋਰ, ਤੇ ਚਾਚੀ ਨਾਲ ਤਾਂ ਐਵੇਂ ਚਲੋ ਹੋਰ ਹੀ ਪਾਟਿਆ ਸਮਾਨ ਜਿਹਾ ਪਿਆ ਹੈਗਾ।
ਚਲੋ। ਫਾੜਿਆ ਵੀ ਨੇ, ਤੁਸੀਂ ਫਾੜਿਆ ਹੋਣਾ।
ਫਾੜਿਆ ਤਾਂ ਮੈਂ ਹੀ ਐ ਤੇ ਪਰ ਤੇਰਾ ਤਾਂ ਨਹੀਂ ਫਾੜਿਆ।
ਆਈ ਮੇਰਾ ਪਾਟ ਜੂਗਾ, ਫਿਰ ਮੈਨੂੰ ਕਹਿ ਦੋਗੇ ਤੁਸੀਂ।
ਐਂ ਕਿਵੇਂ ਪਾਟ ਜੂਗਾ? ਤੂੰ ਤਾਂ ਇਹ ਕੱਚੀ ਗਲੀ ਪਈ ਹੈਗੀ, ਦੱਸ ਕਮਾਲ ਕਰਦੀ ਆ।
ਲੈ ਕੱਚੀ ਕਦੇ ਕਦੇ ਤਾਂ ਖਰਾਬ ਹੋਊਗੀ।
ਨਹੀਂ ਹੁੰਦੀ ਖਰਾਬ।
ਅੱਛਾ।
ਉਹ ਤੈਨੂੰ ਸਾਂਭ ਸਾਂਭ ਕੇ ਰੱਖੂੰ, ਸਾਂਭ ਸਾਂਭ ਰੱਖੂੰ ਕੱਚ ਦੇ ਸਮਾਨ ਨੂੰ।
ਅੱਛਾ ਜੀ।
ਹੋਰ ਕੀ, ਤਾਂ ਸਾਂਭ ਸਾਂਭ ਕੇ ਰੱਖੂੰਗਾ ਤੈਨੂੰ ਮੈਂ ਪੂਰਾ।
ਫੇਰ ਤਾਂ ਠੀਕ ਹੈ।
ਹੂੰ।
ਫੇਰ ਤਾਂ ਠੀਕ ਆ।
ਹਾਂ, ਰੱਖਣਾ ਹੀ ਪਊਗਾ ਸਾਂਭ ਸਾਂਭ ਕੇ, ਐਂ ਕੰਮ ਕੰਮ ਥੋੜੀ ਚੱਲੂਗਾ।
ਹਮ।
ਹੂੰ।
ਉਹ ਤਾਂ ਠੀਕ ਹੈ, ਰੱਖਣਾ ਹੀ ਪਊਗਾ ਜੀ।
ਹੂੰ। ਹੋਰ ਫਿਰ ਬਣਾ ਲਈਏ ਪ੍ਰੋਗਰਾਮ ਅੱਜ ਤਾਂ?
ਬਣਾ ਲਓ ਫਿਰ, ਚੱਲਦੇ ਹਾਂ ਆਪਾਂ।
ਦੇਂਗੀ ਨਜ਼ਾਰੇ ਪੂਰੇ ਅੱਜ?
ਹਾਂ, ਬੁੱਕ ਦੇ ਬਹਾਨੇ ਆਉਂਗੀ ਮੈਂ, ਬੁੱਕਾਂ ਲੈਣ ਆਉਣੀਆਂ।
ਬੁੱਕ ਲੈਣ ਦੇ ਬਹਾਨੇ ਆ ਜਾ ਤੇ ਆਪਾਂ ਉੱਥੇ ਚੱਲਦੇ ਹਾਂ, ਸੰਗਰੂਰ ਚੱਲਦੇ ਹਾਂ।
ਠੀਕ ਹੈ।
ਠੀਕ ਹੈ, ਤੇ ਨਜ਼ਾਰੇ ਦੇ ਦੀ ਪੂਰੇ ਅੱਜ ਫਿਰ ਪੂਰੇ।
ਹਾਂਜੀ, ਠੀਕ ਹੈ।
ਠੀਕ ਹੈ।